ਨਿਤਨੇਮ ਦੀ ਬਾਣੀ ਸਿੱਖ ਪੜ੍ਹਦਾ ਹੈ ਤੇ ਉਹਦੇ ਵਿੱਚ ਹੀ ਇੱਕ ਬਚਨ ਆਉਂਦਾ ਹੈ। ਮਹਾਰਾਜ ਕਹਿਣਗੇ ਸਾਨੂੰ ਸਾਰਿਆਂ ਨੂੰ ਆਨੰਦ ਸਾਹਿਬ ਦੀ ਬਾਣੀ ਅੰਦਰ ਕਹਿਣਗੇ, ਏ ਮਨ ਪਿਆਰਿਆ ਤੂੰ ਸਦਾ ਸੱਚ ਸੰਭਾਲੇ। ਕੀ ਕਿਹਾ ਭਾਈ? ਧਿਆਨ ਦਿਓ ਪੰਕਤੀ ਵੱਲ। ਏ ਮਨ ਪਿਆਰਿਆ ਤੂੰ ਸਦਾ ਸੱਚ ਸੰਭਾਲੇ। ਹੇ ਮਨਾ, ਤੂੰ ਸੱਚੇ ਪਰਮੇਸ਼ਵਰ ਦੇ ਨਾਮ ਨੂੰ ਸੰਭਾਲਿਆ ਕਰ। ਅੱਗੇ ਕਿਹਾ, ਇਹ ਕੁਟੰਬ ਤੂੰ ਜੇ ਦੇਖਦਾ ਚੱਲੈ ਨਾਹੀ ਤੇਰੇ ਨਾਲੇ। ਗੁਰੂ ਅਮਰਦਾਸ ਜੀ ਕਹਿੰਦੇ ਆਹ ਜਿਹੜਾ ਕੁਟੰਬ ਦੇਖੀ ਜਾ ਰਿਹਾ ਨਾ, ਇਹ ਕੁਟੰਬ ਪਰਿਵਾਰ, ਕੁਟੰਬ ਦਾ ਅਰਥ ਹੁੰਦਾ ਪਰਿਵਾਰ, ਸਾਕ ਸੰਬੰਧੀ, ਇਹਨਾਂ ਤੇਰੇ ਨਾਲ ਨਹੀਂ ਜਾਣਾ। ਫਿਰ ਕਹਿੰਦੇ ਚੇਤਾ ਰੱਖੀ, ਸਾਥ ਤੇਰੇ ਚੱਲੈ ਨਾਹੀ ਤਿਸ ਨਾਲ ਕਿਉਂ ਚਿਤ ਲਾਈਐ। ਮਹਾਰਾਜ ਕਹਿੰਦੇ ਜੇ ਇਹਨੇ ਨਾਲ ਨਹੀਂ ਜਾਣਾ, ਇਹਦੇ ਨਾਲ ਚਿੱਤ ਲਾ ਕੇ ਕਿਉਂ ਬਹਿ ਗਏ? ਗੁਰਮਤਿ ਦਾ ਸਿਧਾਂਤ ਹੈ ਨਾ ਜਿਹੜਾ, ਉਹ ਬੜਾ ਵੱਖਰਾ ਹੈ। ਗੁਰੂ ਜੀ ਇਹ ਨਹੀਂ ਕਹਿੰਦੇ ਪਰਿਵਾਰ ਪਾਲਣਾ ਨਹੀਂ, ਇਹ ਨਹੀਂ ਕਹਿੰਦੇ। ਗੁਰੂ ਜੀ ਕਹਿੰਦੇ ਇਹਦੇ ਨਾਲ ਚਿੱਤ ਨਹੀਂ ਲਾਉਣਾ। ਦੋ ਗੱਲਾਂ ਵੱਖਰੀਆਂ ਵੱਖਰੀਆਂ ਨੇ। ਪਰਿਵਾਰ ਪਾਲਣਾ ਸੰਭਾਲਣਾ ਇਹ ਫਰਜ਼ ਹੈ, ਧਰਮ ਹੈ, ਪਰ ਚਿੱਤ ਲਾਉਣਾ ਇਹ ਗੁਨਾਹ ਹੈ। ਕਿਵੇਂ? ਜੇ ਤੂੰ ਉੱਚੀ ਸੁੱਚੀ ਕਿਰਤ ਕਰੀ ਜਾ ਰਿਹਾ ਹੈ, ਆਪਣੇ ਪਰਿਵਾਰ ਦੀ ਸੰਭਾਲ ਕਰ ਰਿਹਾ ਹੈ, ਔਰ ਨਾਲ ਕਿਰਤ ਵਿੱਚ ਤੈਨੂੰ ਕਰਤਾਰ ਚੇਤੇ ਹੈ, ਇਹ ਭੁੱਲਦਾ ਨਹੀਂ ਕਿ ਤੂੰ ਇੱਥੇ ਭਜਨ ਬੰਦਗੀ ਚੰਗੇ ਕਰਮ ਕਰਨ ਆਇਆ, ਫਿਰ ਤੇ ਬਹੁਤ ਭਲਾ, ਕਿਰਤ ਵੀ ਹੈ, ਤੈਨੂੰ ਕਰਤਾਰ ਵੀ ਚੇਤੇ ਆ। ਪਰ ਜੇ ਤੂੰ ਕਿਸੇ ਦਾ ਗਲਾ ਘੁੱਟ ਕੇ ਤੇ ਆਪਣੇ ਪਰਿਵਾਰ ਨੂੰ ਭਰਨਾ ਚਾਹੁੰਦਾ, ਗੁਰੂ ਜੀ ਕਹਿਣ ਲੱਗੇ ਇਹ ਚਿੱਤ ਲਾ ਕੇ ਤੂੰ ਪਾਪ ਕਰ ਰਿਹਾ, ਇਹ ਕੰਮ ਨਹੀਂ ਕਰਨਾ। ਬਾਣੀ ਦਾ ਸਿਧਾਂਤ ਬੜਾ ਨਿਰਮਲ ਹੈ। ਬਾਣੀ ਮਨੁੱਖ ਦੇ ਜੀਵਨ ਦਾ ਬੈਲੈਂਸ ਰੱਖਦੀ ਹੈ ਬਰਾਬਰ। ਇਹ ਨਹੀਂ ਕਹਿੰਦੀ ਭਗੌੜਾ ਨਹੀਂ ਬਣਾਇਆ। ਮੈਂ ਇੱਕ ਬੇਨਤੀ ਤੁਹਾਨੂੰ ਹੋਰ ਕਹਿਣ ਲੱਗਿਆ, ਕੁਝ ਧਰਮ ਰਹੇ ਜਿਨ੍ਹਾਂ ਨੇ ਕਿਹਾ ਵੀ ਘਰ ਘਾਟ ਛੱਡ ਦਿਓ, ਜੰਗਲਾਂ ਚਲੇ ਜਾਓ। ਕੁਝ ਧਰਮ ਰਹੇ ਜਿਨ੍ਹਾਂ ਨੇ ਕਿਹਾ ਤੀਰਥ ਯਾਤਰਾ ਤੇ ਚਲੇ ਜਾਓ। ਕਈਆਂ ਇੱਥੋਂ ਤੱਕ ਕਿਹਾ ਤਨ ਤੇ ਕੱਪੜਾ ਨਾ ਪਹਿਨੋ, ਕਿਸੇ ਕਿਹਾ ਪੈਰ 'ਚ ਜੋੜਾ ਨਾ ਪਾਓ। ਕਈ ਇੱਥੋਂ ਤੱਕ ਵੀ ਰਹੇ ਜਿਨ੍ਹਾਂ ਕਿਹਾ ਗ੍ਰਸਤੀ ਜੀਵਨ ਧਾਰਨ ਨਹੀਂ ਕਰਨਾ, ਜੇ ਗ੍ਰਸਤੀ ਬਣੋਗੇ ਬਾਲ ਬੱਚਿਆਂ ਵਾਲੇ ਤੁਹਾਡਾ ਭਲਾ ਨਹੀਂ ਹੋਏਗਾ। ਇਹੋ ਜਿਹੇ ਧਰਮ ਰਹੇ, ਪਰ ਗੁਰੂ ਨਾਨਕ ਸਾਹਿਬ ਕਹਿੰਦੇ ਨਹੀਂ। ਮਹਾਰਾਜ ਕਹਿੰਦੇ ਨਾ ਤੈਨੂੰ ਘਰ ਛੱਡਣ ਦੀ ਲੋੜ ਹੈ, ਨਾ ਤੈਨੂੰ ਤੀਰਥ ਯਾਤਰਾ ਤੇ ਜਾਣ ਦੀ ਲੋੜ ਹੈ, ਨਾ ਤੈਨੂੰ ਜੰਗਲ ਵਿੱਚ ਭਟਕਣ ਦੀ ਲੋੜ ਹੈ, ਨਾ ਜੋੜਾ ਤਿਆਗਣ ਦੀ, ਨਾ ਤਨ ਦਾ ਕੱਪੜਾ ਤਿਆਗਣ ਦੀ ਲੋੜ ਹੈ। ਮੈਂ ਨਹੀਂ ਕਹਿੰਦਾ, ਮਹਾਰਾਜ ਕਹਿੰਦੇ ਤੂੰ ਗ੍ਰਸਤੀ ਬਣ, ਪਰਿਵਾਰ ਵਾਲਾ ਬਣ, ਪਰ ਇੱਕ ਗੱਲ ਨਾ ਭੁੱਲੀ ਵੀ ਹਾਥ ਪਾਉ ਕਰ ਕਾਮ ਸਭ ਚੀਤ ਨਿਰੰਜਨ ਨਾਲ, ਕਿਰਤ ਕਰੀ ਪਰ ਤੈਨੂੰ ਕਰਤਾਰ ਚੇਤਾ ਰਹੇ, ਰਹੀ ਇਸੇ ਸੰਸਾਰ ਵਿੱਚ, ਰਹੀ ਆਪਣੇ ਪਰਿਵਾਰ ਵਿੱਚ, ਪਰ ਤੈਨੂੰ ਨਿਰੰਕਾਰ ਨਹੀਂ ਭੁੱਲਣਾ ਚਾਹੀਦਾ। ਗੁਰੂ ਦਾ ਸਿਧਾਂਤ ਬੜਾ ਪਵਿੱਤਰ ਹੈ। ਬਦਕਿਸਮਤੀ ਹੈ ਐਡਾ ਸੁਖੈਨ ਧਰਮ ਤੇ ਪਾਕ ਤੇ ਪਵਿੱਤਰ, ਸਾਰੇ ਆਪੋ ਆਪਣੀ ਜਗ੍ਹਾ ਚੰਗੇ ਨੇ, ਪਰ ਤੁਹਾਨੂੰ ਐਡਾ ਪਵਿੱਤਰ ਸਿਧਾਂਤ ਜੋ ਗੁਰੂ ਗ੍ਰੰਥ ਸਾਹਿਬ ਦੀ ਬਾਣੀ ਦਾ, ਉਹ ਦੁਨੀਆ ਭਰ ਵਿੱਚੋਂ ਕਿਤੋਂ ਨਹੀਂ ਮਿਲੇਗਾ। ਗੁਰੂ ਇਹ ਤੇ ਨਹੀਂ ਕਹਿੰਦਾ ਵੀ ਤੂੰ ਨੌਕਰੀ ਨਾ ਕਰ, ਗੁਰੂ ਇਹ ਨਹੀਂ ਕਹਿੰਦਾ ਤੂੰ ਖੇਤੀ ਨਾ ਕਰ, ਤੂੰ ਦੁਕਾਨਦਾਰੀ ਨਾ ਕਰ। ਗੁਰੂ ਕਹਿੰਦੇ ਪੁੱਤ ਤੂੰ ਅੰਮ੍ਰਿਤ ਵੇਲੇ ਉੱਠ, ਅੰਮ੍ਰਿਤ ਬਾਣੀ ਪੜ੍ਹ, ਤੂੰ ਦਿਨੇ ਕਾਰ ਵਿਹਾਰ ਕਰ, ਮੈਂ ਤੈਨੂੰ ਕਿੱਥੇ ਰੋਕਦਾ? ਕਿਰਤ ਕਰ ਕਰ, ਪਵਿੱਤਰ ਕਰੀ, ਉੱਚੀ ਸੁੱਚੀ ਕਰੀ। ਸ਼ਾਮਾਂ ਢਲ ਗਈਆਂ, ਰਹਿਰਾਸ ਸਾਹਿਬ ਦਾ ਪਾਠ ਕਰ, ਕਿਰਤ ਕਰ, ਸੌਣ ਵੇਲੇ ਸੋਹਲਾ ਸਾਹਿਬ ਦਾ ਪਾਠ ਕਰੀ, ਉਸ ਮਾਲਕ ਦੇ ਗੁਣਾਂ ਨੂੰ ਗਾ ਕੇ ਪਈ, ਅੰਮ੍ਰਿਤ ਵੇਲੇ ਫਿਰ ਉੱਠੀ। ਗੁਰੂ ਨਹੀਂ ਰੋਕਦਾ। ਇਹ ਬੜਾ ਪਾਕ ਤੇ ਪਵਿੱਤਰ ਸਿਧਾਂਤ ਹੈ।
ਪਰ ਸਾਡੀ ਫਿਰ ਵੀ ਜਿਹੜੀ ਬਿਰਤੀ ਹੈ ਮਨੁੱਖ ਦੀ, ਉਹ ਹੋਰ ਪਾਸੇ ਬੜਾ ਦੌੜਦੀ ਹੈ। ਇਹਨੂੰ ਅੱਜ ਕਹੋ ਨਾ ਵੀ ਘਰ ਗੁਟਕਾ ਸਾਹਿਬ ਲੈ ਕੇ, ਅੰਮ੍ਰਿਤ ਬਾਣੀ ਦੀ ਪੋਥੀ ਲੈ ਕੇ ਭਲਿਆ ਤੂੰ ਘਰੇ ਬਾਣੀ ਪੜ੍ਹਿਆ ਕਰ, ਨਾਮ ਜਪ, ਨਗਰ ਦੇ ਗੁਰੂ ਘਰ ਚ ਆ। ਛੇਤੀ ਕਿਤੇ ਮਨੁੱਖ ਇੱਧਰ ਨਹੀਂ ਤੁਰਦਾ। ਤੇ ਉਂਝ ਕਹਿ ਦਿਓ ਵੀ 50 ਕਿਲੋਮੀਟਰ ਤੇ ਕੋਈ ਪੱਥਰ ਪਿਆ ਹੈ, ਉੱਥੇ ਜਾ ਕੇ ਮੱਥਾ ਟੇਕ ਦੇ ਤੇ ਗੱਲ ਬਣ ਜਾਏਗੀ, ਤੇ ਉੱਥੇ ਚਲਿਆ ਜਾਏਗਾ। ਇਹਦੀ ਬਿਰਤੀ ਹੈ।